ਤੁਹਾਡਾ ਜਿਹੜਾ ਨੈਕਸਸ ਮਾਲ ਦਾ ਜਿਹੜਾ ਸੱਜੇ ਬਹਾਂਚ ਲੈ ਗਿਆ ਉਹਦੇ ਮਰਗੀ ਜਾ ਰਹੀ ਹੈ ਅੱਜ ਮਾਨ ਜੋ ਕਮਿਸ਼ਨਰ ਸਾਹਿਬ ਸਾਗ ਗੁਰਪ੍ਰੀਤ ਸਿੰਘ ਪੁਲਰ ਜੀ ਵੱਲੋਂ ਦੀਆਂ ਹਦਾਇਤਾਂ ਤੇ ਸਾਰੇ ਸ਼ਹਿਰ ਦੇ ਭੀੜ ਭੜਕੇਲੇ ਰੇ ਅਤੇ ਮਾਲ ਜਿਹੜੇ ਆ ਉਹਨਾਂ ਸਾਰਿਆਂ ਦੀ ਜਿਹੜੀ ਆ ਉਹ ਚੈਕਿੰਗ ਕੀਤੀ ਗਈ ਹੈ ਉਹਦੇ ਤਹਿਤ ਹੀ ਅੱਜ ਅਲਫਾ ਮਾਲ ਜਿਹੜਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਭ ਤੋਂ ਵੱਡਾ ਮਾਲ ਇਸ ਮਾਲ ਦੇ ਵਿੱਚ ਮਨ ਐ ਡੀਸੀਪੀ ਨਾਲ ਏਸੀਪੀ ਸਾਹਿਬ ਚਾਰ ਐਸਐਚਓ ਔਰ ਕਰੀ 50 ਦੇ ਜਵਾਨ-ਜਵਾਨ ਲੈ ਕੇ ਅਲਫਾ ਮਾਲ ਦੇ ਵਿੱਚ ਪਾਰਕਿੰਗ ਤੋਂ ਲੈ ਕੇ ਉੱਪਰ ਸਾਰੇ ਫਲੋਰਾਂ ਨੂੰ ਚੰਗੀ ਤਰ੍ਹਾਂ ਸਰਚ ਕੀਤਾ ਗਿਆ ਅਤੇ ਮਾਲ ਦੇ ਵਿੱਚ ਜਿਹੜੇ ਕੋਈ ਨੌਜਵਾਨ ਘੁੰਮਦੇ ਉਹਨਾਂ ਦੀ ਵੀ ਸਰਚ ਕੀਤੀ ਗਈ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਗਈ ਕਿ ਕੋਈ ਬੰਦਾ ਜਿਹੜਾ ਕੋਈ ਕ੍ਰਿਮੀਨਲ ਟਾਈਪ ਦਾ ਬੰਦਾ ਜਾਂ ਕੋਈ ਮਾੜਾ ਅੰਸਰ ਮਾਲ ਦੇ ਵਿੱਚ ਨਹੀਂ ਘੁੰਮ ਰਿਹਾ ਉਹ ਸਾਰਾ ਚੈੱਕ ਕੀਤਾ ਗਿਆ ਔਰ ਇਹਦੇ ਸ਼ੱਕੀ ਬੰਦੇ ਆ ਉਹਨਾਂ ਦੀ ਪੁਸ਼ਗੀਸ਼ ਵੀ ਕੀਤੀ ਗਈ ਹੈ ਇਹ ਜਿਹੜਾ ਇਹਦੇ ਤਹਿਤ ਜਿਹੜੀ ਅੱਜ ਕਰੀਬ 3 ਵਜੇ ਤੋਂ ਲੈ ਕੇ ਇਕਰੀਬ ਹੁਣ 5:30 6 ਵਜੇ ਤੱਕ ਜਿਹੜੀ ਕਾਰਵਾਈ ਕੀਤੀ ਗਈ ਹੈ